Hello friends, welcome back to our new vlog. ਅੱਜ ਹੈ ਸੰਡੇ ਤੇ ਸਵੇਰ ਦੇ ਵੱਜ ਗਏ ਸਵਾ ਦਸ ਤੇ ਮੈਂ ਨਹਾ ਧੋ ਲਈ ਹਾਂ। ਬੱਚੇ ਹਜੇ ਸੁੱਤੇ ਪਏ ਨੇ। ਇੱਧਰ ਅਗਮ ਲੱਗਿਆ ਹੋਇਆ ਸ਼ਰਾਰਤਾਂ ਕਰਨ ਦੇ ਲੋ। ਹਾਂ, ਇਹ ਲੱਗਿਆ ਹੋਇਆ ਸ਼ਰਾਰਤਾਂ ਕਰਨ ਤੇ ਗਗਨੀ ਸੁੱਤੀ ਪਈ ਆ ਤੇ ਸਰਦਾਰ ਜੀ ਨਹਾਉਣ ਦਾ ਨਾਮ ਹੀ ਨਹੀਂ ਲੈ ਰਹੇ।
ਯਾਰ ਆ ਕੱਪੜਿਆਂ ਦਾ ਦੇਖ ਢੇਰ ਕਿਵੇਂ ਲਾਇਆ ਹੋਇਆ ਤੇ ਕੁਰਸੀ
ਇਹ ਤਾਂ ਹੁਣ ਕੱਲ ਵਾਸ਼ ਕੀਤੇ ਨੇ,
ਹੈ।
ਕੱਲ ਧੋਤੇ ਨੇ।
ਆਪਣੇ ਕੁਰਸੀਆਂ ਤੇ ਇਹ ਕੰਮ ਆਉਂਦੀ ਹੈ ਬਸ ਕੱਪੜਿਆਂ ਦੇ ਢੇਰ ਰੱਖਣ ਲਈ ਆ।
ਹੋਰ ਕੱਲ ਵਾਸ਼ ਕੀਤੇ ਨੇ ਸਾਰੇ, ਇਹ ਸਾਰੇ ਕੱਪੜੇ ਇੱਕ ਦਿਨ 'ਚ, ਰਾਤ ਨੂੰ ਲਾ ਕੇ ਲਿਆਈਆਂ ਉੱਪਰੋਂ ਤੇ ਅੱਜ ਤੈਹਾਂ ਲਗਵਾਇਓ ਨਾਲ ਮੇਰੇ, ਇੰਨੇ ਕੱਪੜੇ ਨੇ। ਤੇ ਫਿਰ ਅੱਜ ਕਿਤੇ ਘੁੰਮਣ ਵੀ ਜਾਣਾ, ਬੱਚਿਆਂ ਨੂੰ ਘੁਮਾ ਕੇ ਲਿਆਈਏ।
ਜਦ ਤੱਕ ਮੈਂ ਨਹਾ ਕੇ ਆਉਣਾ ਇਹ ਸਾਰੇ ਸਮੇਟ ਦੋ ਉਹਨੂੰ।
ਆਏ ਹਾਏ, ਰੋਟੀ ਨਹੀਂ ਖਾਣੀ, ਬ੍ਰੇਕਫਾਸਟ ਨਹੀਂ ਕਰਨਾ।
ਹਾਂ, ਰੋਟੀ ਵੀ ਖਾਵਾਂਗੇ।
ਟਾਈਮ ਦੇਖੋ ਦਸ ਵੱਜ ਗਏ ਆ, ਸਵਾ ਦਸ ਹੋ ਗਏ। ਦੇਖੋ ਇਹਨਾਂ ਨੇ ਨਹਾਉਣ ਨੂੰ ਬਹੁਤ ਟਾਈਮ ਲਾਉਣਾ, ਦੇਖੋ ਹਜੇ ਤੱਕ ਨਹੀਂ ਗਏ,
ਸ਼ੈਂਪੂ ਪਿਆ ਉੱਥੇ?
ਪਿਆ ਹਜੇ ਤੱਕ ਨਹੀਂ ਨਹਾਉਣ ਗਏ।
ਸਾਬ ਸਾਬਣ ਰੱਖਤਾ?
ਦੇਖ ਲਓ ਸਾਰਾ ਕੁਝ ਪਿਆ, ਟਾਵਲ ਵੀ ਪਿਆ ਤੁਹਾਡਾ, ਪਾਣੀ ਦੀ ਬਾਲਟੀ ਵੀ ਭਰੀ ਪਈ ਹੈ,
ਟਾਵਲ ਕਿੱਥੇ? ਟਾਵਲ ਤਾਂ ਹੈ ਨਹੀਂ ਮੇਰਾ।
ਮੂਹਰੇ ਪਿਆ ਚੇਅਰ ਤੇ। ਹਾਂਜੀ ਹਾਂਜੀ, ਅਗਮ ਓਏ ਅਗਮ
ਹੈ ਕਮਏ
ਟਿੰਡੇ ਸਾਡਾ ਸੋਹਣਾ ਜਿਹਾ ਕਾਕਾ।
ਟਾਟਾ ਖੇਤੀ ਕਰੀ। ਚਲੋ
ਤੇ ਨਹਾਉਣਾ ਨਹੀਂ ਹੁਣ?
ਯੈਸ, ਉੱਠ ਜੋ ਉੱਠ ਜੋ ਉੱਠ ਜੋ ਹੈ।
ਕੋ ਪਾਪਾ ਨਹਾ ਲੋ, ਨਹਾਈ ਕਰ ਲੋ ਹੁਣ। ਪਾਪਾ ਨਹੀਂ ਨਹਾਉਂਦੇ ਪੁੱਤ, ਪਾਪਾ ਨਹੀਂ ਨਹਾਉਂਦੇ।
ਚਲੋ ਬਾਏ ਟਾਟਾ।
ਗਗਨੀ ਵੀ ਸੁੱਤੀ ਪਈ ਆ,
ਐਂ ਕਰੋ, ਜਦ ਤੱਕ ਮੈਂ ਨਹਾ ਕੇ ਆਉਣਾ, ਐ ਕੈੜੀ ਜੀ ਚਾਹ ਬਣਾ ਕੇ ਰੱਖੋ ਵਧੀਆ ਜੀ।
ਚਾਹ ਬਣੀ ਪਈ ਆ,
ਆ ਗਿਆ ਮੈਂ।
ਸਭ ਕੁਝ ਰੈਡੀ ਆ, ਸਭ ਕੁਝ ਰੈਡੀ। ਦੇਖੋ ਉੱਠ ਕੇ ਬੈਠਣ ਦੀ ਕੋਸ਼ਿਸ਼ ਕਰਦਾ। ਪੁੱਤ ਪਿਆਰ ਹੈ ਪੁੱਤ, ਪਏ ਰਹੋ ਜੇ, ਪਏ ਰਹੋ ਪੁੱਤ, ਪੈ ਜਾ। ਉਹਦੇ ਕਵਰ ਧੋਤੇ ਹੋਏ ਨੇ, ਉਹ ਪਿੱਲੋ ਮੈਂ ਘਰ ਬਣਾਇਆ ਆ, ਮਾਰਕੀਟ ਚੋਂ ਲਈ ਸੀ।
ਗਏ ਵਿਚਾਰੇ ਕੰਮ ਕਰਕੇ।
ਬਹੁਤ ਥੱਕ ਗਈ ਮੈਂ।
ਬਸ ਹੋ ਗਈ ਅੱਜ ਨਾ। ਕੋਈ ਨਾ, ਤਾਂ ਹੀ ਪ- ਫਰਕ ਪੈਣਾ, ਫੈਟੀ ਫੈਟੀ ਸਰੀਰ ਕਰਦੇ ਨੇ ਨਾ, ਤੇ ਤਾਂ ਹੀ ਸਰੀਰ ਤਾਂ ਹੀ।
ਤਾਂ ਹੀ ਤਾਂ ਹੀ ਤਾਂ ਮੈਂ ਬਹਿ ਕੇ ਪੋਚੇ ਲਾਉਂਦੀ ਆ।
ਨਹੀਂ, ਉਹੀ ਆ ਫਿਰ ਇਹ।
ਇਹ ਵੀ ਸਿਜ਼ੇਰੀਅਨ ਤੋਂ ਬਾਅਦ ਹੀ ਫੈਟ ਇੰਨਾ ਹੋਇਆ, ਅੱਗੇ ਕਿ ਪਹਿਲਾਂ ਕਿਤੇ ਇੰਨੀ, ਪਹਿਲਾਂ ਸਲਿਮ ਸੀਗੀ।
ਆਹੋ, ਜਿਹੜੇ ਬਾਕੀ ਵੀ ਨੇ ਸਰਜਰੀਨ ਤੋਂ ਬਾਅਦ ਆਪਣਾ weight lose ਕਰਦੇ ਹੀ ਨੇ।
ਹੁਣ ਮੈਂ ਵੀ ਤਾਂ ਪ੍ਰੋਸੀਜਰ ਕੰਟੀਨਿਊ ਹੈ ਨਾ ਪ੍ਰੋਸੀਜਰ।
ਉਹ ਤਾਂ ਫਿਰ ਵਰਕਆਊਟ ਚਾਹੀਦਾ ਹੀ, ਇਹ ਵੀ ਇੱਕ ਤਰ੍ਹਾਂ ਦਾ ਵਰਕਆਊਟ ਹੀ ਆ ਇਹ।
ਹਾਂ, ਰੈਗੂਲਰ ਡੇਲੀ ਲਾਉਂਦੀ ਆ ਮੈਂ ਬਹਿ ਕੇ।
ਹਾਂ, ਤੇ ਫਿਰ ਚਲੋ ਰੈਗੂਲਰ ਲਾਉਣ ਤੇ ਫਿਰ ਤਾਂ ਹੀ ਫਰਕ ਪੈਣਾ, ਜੇ ਬੈਠ ਗਏ ਸਰੀਰ ਆਪੇ ਫੈਟੀ ਹੋਣਾ।
ਹਾਂ, ਹਮ, ਬੈਠਦੀ ਨਹੀਂ ਹੈਗੀ ਮੈਂ।
ਲੁਕ ਜਾ, ਲੁਕ ਜਾ, ਲੁਕ ਜਾ, ਇੱਧਰ ਲੁਕ ਜਾ ਇੱਥੇ। ਹਾਂ, ਚਲੋ ਇੱਕ ਦੋ ਤਿੰਨ ਬੋਲੋ।
ਅਗਰ ਮੈਂ ਚਾਹ ਪੀ ਲਓ।
ਆਹ ਨਾਲ ਕੀ ਲਿਆਂਦਾ ਸਪੈਸ਼ਲ?
ਸਪੈਸ਼ਲ ਢੋਕਲਾ ਬਣਾਇਆ ਸੀ। ਆ ਜਾ ਪੁੱਤ, ਆ ਜਾ, ਆ ਜਾ ਮੇਰੇ ਪੁੱਤ, ਆ ਜਾ। ਕਿੰਨਾ ਖੁਸ਼ ਹੁੰਦਾ। ਆ ਜਾ, ਆ ਜਾ ਮੇਰਾ ਬੱਚਾ। ਯੈਲੋ ਯੈਲੋ ਸੇਮ ਸੇਮ ਆ, ਸੇਮ ਸੇਮ ਪਾਇਆ ਅਸੀਂ, ਸੇਮ ਸੇਮ ਪਾਇਆ ਅੱਜ ਅਸੀਂ, ਸੇਮ ਸੇਮ ਪਾਇਆ। ਬਾਬਾ ਹਾਈ ਕਹੋ ਸਾਨੂੰ, ਕਹੋ ਪੁੱਤ ਸਾਨੂੰ ਸਾਡੀਆਂ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਚਲੋ
ਕਿੱਥੇ ਆ ਇੱਥੇ ਜਮਾ ਕਰੋ। ਚੱਲ ਆਏ।
ਚਲੋ, ਆ ਦੇਖੋ ਅਗਮ, ਆ ਦੇਖੋ, ਹੋ ਗਿਆ।
ਚੱਕ ਲਿਆ ਦੀਦੀ।
ਭੱਜਿਆ ਹੀ।
ਹਾਂ, ਵੀਰੇ ਤੇ ਵੀਰੇ ਤੇ ਲਾਉਣਾ ਇੱਧਰ ਹੈ, ਆਪਣੇ ਵੀ ਲਾ ਲਓ। ਹਾਂ, ਇੱਧਰ ਕਾਫੀ ਦੇ ਦੇ।
ਚਲੋ।
ਪਾਪਾ ਹੈਟੇ।
ਹੂੰ।
ਵਾਹ। ਪਾਪਾ।
ਅੱਛਾ। ਇਹ ਕੀ ਆ? ਖਾ ਲਈ।
ਨਾ ਕਹਿਆ ਜਾਏ, ਕਹਿਣੇ ਵਾਲੇ ਤੇਰੇ ਰਹੇ ਸਮਾਈ। ਵੱਡੇ ਤੇਰਾ ਕੀਤਾ ਕੀਮਤ ਮਿਲ ਕੀਮਤ ਪਾਈ। ਗਿਆਨੀ ਕੇ ਜਾਈ ਤੇਰੀ ਤਿਲ ਵਡਿਆਈ। ਤੇ ਹਰ ਹਰ ਰੂਪ ਸਮਾਸੀ। ਸੇ ਧੰਨ ਸੇ ਧੰਨ ਜਿਤ ਦਾਤਾ ਹੈ। ਤੂੰ ਜੁਗ ਜੁਗ ਏਕੋ, ਸਦਾ ਸਦਾ ਤੂੰ ਏਕੋ ਜੀ। ਪੰਕਜ ਰੋ ਪਗ ਨਹੀਂ ਚਾਲੈ, ਹਮ ਦੇਖਾ ਤੈ ਡੂਬੀਅਲੇ। ਮਨ ਏਕਾ ਚੇਤਸ ਮੂਢ ਮਨਾ।
ਇੱਥੇ ਬਣਾਉਣੀ।
ਲਿਆਓ ਯਾਰ ਮੈਂ
ਕੀ ਲੈਣਾ? ਚਲੋ ਲਵੋ, ਕੀ ਲੈਣਾ? ਇੱਧਰ ਬੇਟਾ, ਇੱਧਰ ਹੈ।
ਪਾਣੀ ਬੋਤਲ ਲੈ ਲੈ ਇਹਦੀ। ਦੇਖ, ਉਹ ਪਾਣੀ ਬੋਤਲ ਆਹ ਜਿਹੜੀ ਪਈ ਆ।
ਹੋਰ ਦੇਖੋ ਇੱਥੋਂ ਕੀ ਲੈਣਾ।
ਕਿੱਥੇ ਹੈ, ਕਿੱਥੇ ਹੈ?
ਉਹ ਸੀ, ਉਹ ਦੇਖ, ਪਹਿਲਾਂ ਆਪਣੀ ਸ਼ਾਪਿੰਗ ਕਰਦੀ ਪਈ ਹੈ, ਦੇਖ।
ਕਿੱਥੇ ਵੜ ਗਈ?
ਚਲੋ, ਫਾਈਨਲੀ ਘਰੇ ਪਹੁੰਚ ਗਏ।
ਹੋਰ ਕੀ, ਥੱਕ ਗਿਆ ਤਾਂ ਬਹੁਤ ਘੁੰਮੀ ਕੀਤੀ ਅੱਜ।
ਆ ਪੁੱਤ, ਹੁਣ ਸੌਂ ਜਾਓ।
ਜੂਸ ਪੀਣਾ?
ਫਾਈਨਲੀ ਘਰੇ ਪਹੁੰਚ ਗਏ ਆ। ਟਾਈਮ ਬਹੁਤ ਹੋ ਗਿਆ, ਦਸ ਵੱਜ ਗਏ ਆ ਤੇ ਅੱਜ ਦੇ ਵਲੋਗ ਦਾ ਇੱਥੇ ਐਂਡ ਕਰਦੇ ਆ। ਤੁਹਾਨੂੰ ਸਾਡਾ ਵਲੋਗ ਕਿਵੇਂ ਦਾ ਲੱਗਿਆ, ਸਾਨੂੰ ਜ਼ਰੂਰ ਦੱਸਿਓ। ਜੇਕਰ ਸਾਡੀਆਂ ਵੀਡੀਓ ਵਧੀਆ ਲੱਗੀਆਂ ਤਾਂ ਸਾਡੇ ਚੈਨਲ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਹੁਣ ਮਿਲਦੇ ਆ ਨੈਕਸਟ ਵਲੋਗ ਦੇ। ਬਾਏ।